ਸਮਾਰੋਹਾਂ ਸਮੂਹ ਤੋਂ ਪਹਿਲਾਂ ਕਾਰਜ ਜਿਹੜੇ ਹੋਏ ਆ 12 ਤਰੀਕ ਨੂੰ ਜੀ ਇਸ ਤਰ੍ਹਾਂ ਦੀਆਂ ਤਿਆਰੀਆਂ ਨੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜੀ ਉਹਦੇ ਵਾਸਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵਾਰੀ 25ਵਾਂ ਸਮੂਹਿਕ ਵਿਆਹ ਹੈ ਸਮਾਰੋਹ ਹੈ ਜਿਹੜਾ 12 April 2025 ਨੂੰ ਜਿਸ ਕੋ ਚ ਹੋਣ ਜਾ ਰਿਹਾ ਹੈ ਬੜੇ ਹੀ ਵਧੀਆ ਤਰੀਕੇ ਨਾਲ ਸਾਰਿਆਂ ਦੀ ਸਹਿਯੋਗ ਨਾਲ ਸਾਰਿਆਂ ਦੇ ਸਹਿਯੋਗ ਨਾਲ ਵੱਧ ਚੜ ਕੇ ਪ੍ਰੋਗਰਾਮ ਕੀਤਾ ਜਾ ਰਿਹਾ ਜ ਜਿਹਦੇ ਵਿੱਚ ਸਾਰੇ ਹੀ ਸਮਾਨ ਕੀ ਫ੍ਰਿਜ ਕੀ ਸੋਨੇ ਦੀਆਂ ਵਾਲੀਆਂ ਚਾਂਦੀਆਂ ਹੋਰ ਵੀ ਜੋ ਵੀ ਸਮਾਨ ਹੁੰਦਾ ਦੋ ਰਮੰਦ ਜਿਹੜੇ ਹੈਗੇ ਨੇ ਸਾਰੇ ਜਿਹੜੇ ਸਮਾਨ ਦਿੱਤਾ ਜਾ ਰਿਹਾ ਔਰ ਸਾਰਿਆਂ ਨੂੰ ਅਪੀਲ ਕਰਦੇ ਆਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਸਾਰੇ ਸਹਿਯੋਗ ਦਿਓ ਤੇ ਜਿਹੜੀ ਗਰੀਬ ਬੱਚੀਆਂ ਦਾ ਗਰੀਬ ਬੱਚਿਆਂ ਦਾ ਵਿਆਹ ਹੈ ਲੋੜਵੰਦ ਬੱਚਿਆਂ ਦਾ ਜਿਹੜੀ ਬੱਚਿਆਂ ਦੇ ਵਿਆਹ ਕੰਨਿਆਦਾਨ ਹੈ ਦਾਨ ਸਭ ਤੋਂ ਵੱਡਾ ਦਾਨ ਹੈ ਜੀ ਵੱਧ ਚੜ ਕੇ ਹਿੱਸਾ ਲਓ ਸਹਿਯੋਗ ਦਿਓ ਪ੍ਰਮਾਤਮਾ ਇਸ দান ਨੂੰ ਖੁਸ਼ ਹੋ ਕੇ ਹੋਰ ਵੀ 10 ਗੁਣਾ ਕਰਕੇ ਮੋਰਦਾ ਪ੍ਰਮਾਤਮਾ ਸੋ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਖੁੱਲਾ ਸੱਦਾ ਸਾਰਿਆਂ ਨੂੰ ਹੋਰ ਵੀ ਕਿਸੇ ਦਾ ਲੋੜਵੰਦ ਬੱਚਿਆਂ ਦਾ ਜਾਂ ਬੱਚੀਆਂ ਦਾ ਕਿਸੇ ਦਾ ਵਿਆਹ ਕਰਨਾ ਹੈ ਤਾਂ ਸਾਨੂੰ ਸੰਪਰਕ ਕਰੋ ਜਿਹਨੂੰ ਦੱਸੋ ਇਹ ਸਾਡਾ ਵਿਆਹ ਜਿਹੜਾ 12 April 2025 ਨੂੰ ਹੋਣ ਜਾ ਰਹੇ ਨੇ ਵਿਆਹ ਜਿਫਕੋ ਰਿਸੋਰਸ ਆਨੇ ਵਾਲ ਤੇ ਸਾਰੇ ਵੱਧ ਚੜ ਕੇ ਇਨਸਾਲਿਓ ਬੱਚੀ ਜੁਰਦਸਮਾਨ ਵੀ ਜਿਹੜਾ ਬੱਚਿਆਂ ਨੂੰ ਦਿੱਕ ਹਾਂਜੀ ਘਰੇਲੂ ਸਮਾਨ ਜੋ ਵੀ ਆਪਾਂ ਵੱਧ ਤੋਂ ਵੱਧ ਦੇ ਸਕਦੇ ਹਾਂ ਸਾਰਾ ਸਮਾਨ ਕਾਫੀ ਅچھے ਤਰੀਕੇ ਨਾਲ ਸਾਰਿਆਂ ਨੇ ਇਕੱਠਾ ਕਰਕੇ ਦਿੱਤਾ ਹੈ ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ ਵੀ ਸਹਿਯੋਗ ਵੱਧ ਤੋਂ ਵੱਧ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਜੀ ਵਾਹਿਗੁਰੂ ਸਾਨੇਵਾਲ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਪਾਇਆ ਜਾ ਰਹੀ ਹੈ ਇਸ ਕਾਰਜ ਨੂੰ ਨਗਰ ਕੌਂਸਲ ਸਾਨੇਵਾਲ ਦੇ ਵਿੱਚੋਂ ਸਾਡੇ ਪ੍ਰਧਾਨ ਮੈਡਮ ਪੂਜਾ ਭਾਟਿਆ ਜੀ ਔਰ ਰਾਜੀ ਭਾਟਿਆ ਜੀ ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਹੈ ਔਰ ਸਮੂਹ ਸਾਰੇ ਜਿੰਨੇ ਕੌਂਸਲਰ ਨੇ 15 ਦੇ 15 ਕੌਂਸਲਰ ਔਰ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵੀ ਕਾਂਗਰਸ ਦੇ ਵੀ ਅਕਾਲੀ ਦਲ ਦੇ ਵੀ ਅਸੀਂ ਸਾਰੇ ਇਹਨਾਂ ਨੂੰ ਅਪੀਲ ਕਰਦੇ ਆ ਬੇਨਤੀ ਕਰਦੇ ਆ ਕਿ ਇਸ ਦੇ ਵਿੱਚ ਸਹਿਯੋਗ ਦਿਓ ਤਾਂ ਜੋ ਜਿਹੜੀਆਂ ਇਹ ਲੋੜਵੰਦ ਬੱਚੀਆਂ ਦੇ ਵਿਆਹ ਕਾਰਜ ਕਰਨੇ ਦਾਨ ਕਰਨ ਜਾ ਰਹੇ ਆ ਇਸ ਦੇ ਵਿੱਚ ਵੱਧ ਤੋਂ ਵੱਧ ਆਪਾਂ ਸਹਿਯੋਗ ਦਿਈਏ ਤਾਂ ਜੋ ਖੁੱਲਾ ਸੱਦਾ ਸਾਰੇ ਇਲਾਕੇ ਨੂੰ ਸਾਰੇ ਸਾਨੇ ਵਾਲ ਵਾਸੀਆਂ ਨੂੰ ਕਿ ਪਹੁੰਚੋ ਤਾਂ ਜੋ ਇਹਦੀ ਵਿਆਹਾਂ ਦੇ ਵਿੱਚ ਰੌਣਕ ਵਧਾਓ ਆ ਕੇ ਜੋ 25 ਵਾਹ ਸਵਾਰੋ ਹੁਣ ਜਾ ਰਿਹਾ ਹੈ ਵੈਸੇ ਸਾਡੇ ਮਾਸਟਰ ਜੀ ਨੇ ਕਿਹਾ ਕਿ ਸਿਲਵਰ ਜੁਬਲੀ ਪ੍ਰੋਗਰਾਮ ਹੀ ਹੈ ਇਹ 25ਵਾਂ ਸਾਲ ਦਾ ਹੈ 25ਵਾਂ ਸਾਲ ਹੋ ਗਿਆ ਸਾਡੇ ਪ੍ਰਧਾਨ ਗੁਰਦੀਪ ਸਿੰਘ ਈਟੀਓ ਜੀ ਨੂੰ ਮਨਾਉਂਦੇ ਹੋਇਆਂ ਨੂੰ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਆ ਪੂਰਾ ਸਹਿਯੋਗ ਦੇਾਂਗੇ ਆਪਣੇ ਨਗਰ ਕਾਉਂਸਲ ਦੇ ਸਮੂਹ ਕਾਉਂਸਲਰਾਂ ਵੱਲੋਂ ਡਾਕਟਰ ਪੀਮਰਾਓ ਉਮੀਦਵਾਰ ਜਨਮ ਦਿਹਾੜਾ ਵੀ ਆ ਰਿਹਾ ਤੇ ਉਸ ਦਿਨ ਸਮਰਪਿਤ ਹੈ ਸਾਰਾ ਹਾਂਜੀ ਸਾਰਾ ਸਾਡੇ ਡਾਕਟਰ ਪੀਮਰਾਓ ਉਮੀਦਵਾਰ ਅਮੀਲਕਰ ਜੀ ਦੇ ਜੋ ਜਨਮ ਦਿਨ ਨੂੰ ਜੋ 14 ਤਰੀਕ ਨੂੰ ਜਨਮ ਦਿਨ ਆ ਰਿਹਾ 14 ਅਪ੍ਰੈਲ ਨੂੰ ਉਹਦੇ ਉਹਨੂੰ ਸਮਰਪਿਤ 12 ਤਰੀਕ ਨੂੰ ਵਿਆਹ ਹੋ ਰਿਹਾ ਬੜੇ ਧੁੰਮਧਮ ਦੇ ਨਾਲ ਬੜੇ ਉਸ ਦੇ ਵਿੱਚ ਅਸੀਂ ਇਹ ਗੱਲ ਕਹਿੰਨੇ ਆ ਕਿ ਸਾਰੇ ਮੇਰੇ ਵੀਰ ਭੈਣ ਭਰਾ ਇੱਥੇ ਪਹੁੰਚਣ ਸਾਰਿਆਂ ਨੂੰ ਅਪੀਲ ਹੈ ਐਨਆਰਆਈ ਵੀਰਾਂ ਨੂੰ ਵੀ ਸਹਿਯੋਗ ਵੀ ਦਿਓ ਇਸ ਕਲੱਬ ਦਾ ਭੰਡੇ ਦੇਣੇ ਜਾਂ ਮੇਰੇ ਆ ਜਿਸੇ ਕਿਸੇ ਨੇ ਅਸੀਂ ਵਾੜਾ ਦੇ ਵਿੱਚ ਬੇਨਤੀ ਕਰਦੇ ਆ ਵੀ ਜੇ ਸਾਡੀਆਂ ਭੈਣਾਂ ਜਿਨ੍ਹਾਂ ਕੋਲੇ ਵਧੀਆ ਸੂਟ ਪਏ ਆ ਸੂਟ ਦਿਓ ਤਾਂ ਜੋ ਆਪਾਂ ਬੱਚੀਆਂ ਨੂੰ ਪੰਜ ਪੰਜ ਸੂਟ ਜੋ ਦਿਨੇ ਆ ਲੜਕਿਆਂ ਦੇ ਬੱਚਿਆਂ ਦੇ ਕੱਪੜੇ ਪਏ ਆ ਉਹ ਵੀ ਦੇ ਸਕਦੇ ਆ ਭਾਂਡੇ ਦੇ ਸਕਦੇ ਨੇ ਕੁੱਕਰ ਦੇ ਸਕਦੇ ਆ ਪ੍ਰੇਸਾ ਦੇ ਸਕਦੇ ਆ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਸਮੇਂ ਸਿਰ ਸਾਡੇ ਥਾਲੀ ਵਾਲਾ ਐਗਰੋ ਸੈਂਟਰ ਤੇ ਪਹੁੰਚਦਾ ਕਰ ਦਿਓ ਜਾਂ ਸਾਡੇ ਨੰਬਰ ਲਿਖੇ ਹੋਏ ਨੇ ਸਾਰੇ ਕਲੱਬ ਮੈਂਬਰਾਂ ਨੂੰ ਜਾਂ ਮਹੱਲੇ ਦੇ ਕਾਉਂਸਲਰ ਦੇ ਕੋਲੇ ਪਹੁੰਚਦਾ ਕਰ ਦਿਓ ਤਾਂ ਜੋ ਤੁਹਾਡਾ ਸਮਾਨ ਸੇਵਾ ਵਿੱਚ ਲੱਗ ਸਕੇ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਹਾਜ਼ਰੀ ਅੱਜ ਜੋ ਕਿ ਡਾਕਟਰ ਪੀਮਰੋ ਉਮੇਦਪੁਰ ਕਲੱਬ ਸਾਹਨੇਵਾਲੇ ਵੱਲੋਂ ਰੀਕਸਾਲ ਦੀ ਤਰ੍ਹਾਂ ਤਕੀ 25 ਮਾਹੜਾ ਸਬੂਿਕ ਸਮਰੋਹ ਹੋ ਰਿਹਾ 12 ਅਪ੍ਰੈਲ ਨੂੰ ਜਿੱਕੋ ਪੈਲੈਸ ਵਿੱਚ ਕਰਨ ਜਾ ਰਿਹਾ ਵੀ ਅੱਜ ਕਲੱਬ ਦੀ ਮੀਟਿੰਗ ਸੀ ਔਰ ਵਿੱਚ ਕਲੱਬ ਦੇ ਮੈਂਬਰਾਂ ਨੇ ਡਿਊਟੀ ਲਈ ਗਈ ਪਹਿਲਾਂ ਤਾਂ ਕਲੈਕਸ਼ਨ ਇਕੱਠੀ ਕਰਨ ਵਾਸਤੇ ਸਾਰੇ ਗਰੁੱਪ ਵਾਈਜ਼ ਸਾਰੇ ਬਣਾ ਕੇ ਗਰਪੋਰਨ ਦੀ ਕਲੈਕਸ਼ਨ ਇਕੱਠੀ ਕਰਨ ਵਾਸਤੇ ਡਿਊਟੀ ਲੱਗੀ ਗਈਆ ਤੇ ਸਾਰਿਆਂ ਨੂੰ ਕਿਹਾ ਗਿਆ ਵੀ ਜੋ ਵੀ ਦਾਨੀ ਸੱਜਣਿਆਂ ਨੂੰ ਤੱਕ ਪਹੁੰਚ ਕੀਤੀ ਜਾਵੇ ਤੇ ਸਾਰਾ ਜੋ ਵੀ ਕੁਝ ਸਮਾਨ ਵਗੈਰਾ ਜੋ ਅਸੀਂ ਦੇਣਾ ਕਲੱਬ ਵੱਲੋਂ ਸਕੋ ਸਮਾਨ ਦੇ ਸਹਾ ਸਮਾਨਤਾ ਜਾਵੇ ਐਨਆਰਆਈ ਬੀਰਨ ਵੀ ਬੇਨਤੀ ਆ ਉਹ ਵੀ ਜੋ ਵੀ ਤੇ ਫੁੱਲ ਪੇਟਾ ਜੋ ਵੀ ਕਰਨੀ ਐ ਇਸ ਵਿੱਚ ਕਲੱਬ ਤੇ ਇਸ ਪ੍ਰੋਗਰਾਮ ਦੇ ਵਿੱਚ ਸਮਾਹੂ ਵਿਆਹਾਂ ਦੇ ਵਿੱਚ ਉਹ ਕੀਤੀ ਜਾਵੇ ਅਤੇ ਅਸੀਂ ਸਾਡਾ ਸਿਲਵਰ ਜੂਬੀ ਅਸੀਂ ਮਨਾ ਰਹੇ ਹਾਂ ਕਿ 25ਵਾਂ ਸਾਡਾ ਪ੍ਰੋਗਰਾਮ ਹੈ ਤੇ ਅਸੀਂ ਬਹੁਤ ਹੀ ਕਲੱਬ ਬਹੁਤ ਬਹੁਤ ਝੜ ਕੇ ਇਸ ਨੂੰ ਕਰੇਗੀ ਅਤੇ ਸਾਡੀ ਆਸਾ ਵੀ ਅਸੀਂ ਪਿਛਲੇ ਸਾਲਾਂ ਤੋਂ ਵੀ ਵਧਿਆ ਹੈ ਕਿ ਸਮੂਹ ਵਿਆਹ ਕਰਾਂਗੇ ਅਤੇ ਸਾਰਿਆਂ ਨੂੰ ਵਿਆਹ ਵਿੱਚ ਆਉਣ ਲਈ ਖੁੱਲਾ ਸੱਦਾ ਦਿੰਦਾ ਸਾਰਿਆਂ ਨੂੰ ਅਤੇ ਸਾਰਿਆਂ ਨੂੰ ਇਹ ਵੱਧ ਚੜ ਕੇ ਹਿੱਸਾ ਲੈਣ ਇਸ ਕਲੱਬ ਸਾਡੀ ਚ ਅਤੇ ਆ ਕੇ ਸਭ ਤੋਂ ਵੱਧ ਵੱਧ ਵਿਆਹ ਦੇ ਵਿੱਚ ਆ ਕੇ ਦੇਖਣ ਵੀ ਅਤੇ ਆ ਕੇ ਸੇਵਾ ਕਰਨ ਅਤੇ ਧਨ ਮੰਨ ਧਾਨਾ ਸਾਰਿਆਂ ਨੂੰ ਬੇਨਤੀ ਆ ਵੀ ਵਿਆਹ ਤੇ ਪਹੁੰਚੋ ਅਤੇ ਆ ਕੇ ਸਾਡਾ ਪ੍ਰੋਬਲਮ ਕਿੰਨੇ ਕ ਐਪਲੀਕੇਸ਼ਨ ਜਿਹੜੀਆਂ ਸਬਮਿਟ ਸਾਡੇ ਕੋਲ 10 ਕ ਐਪਲੀਕੇਸ਼ਨ ਆ ਪਹੁੰਚ ਗਈਆਂ ਨੇ ਅਸੀਂ ਜਿੰਨੇ ਵੀ ਐਪਲੀਕੇਸ਼ਨ ਆਈਆਂ ਸਾਰੀਆਂ ਵਿਆਹ ਕਰਾਂਗੇ ਜਿੰਨੇ ਵੀ ਆ ਪਹੁੰਚ ਗਈਆਂ ਅਸੀਂ ਕਰਾਂਗੇ ਸਾਰੇ ਵਿਆਹ ਕਰਾਂਗੇ ਜ ਵੱਧੋ ਜ ਵੱਧੋ ਕਰਾਂਗੇ ਸਾਡੀ ਕਲੱਬ ਵੱਲੋਂ ਕੋਈ ਐਪਲੀਕੇਸ਼ਨ ਦੇ ਬੰਦਸ਼ ਕੋਈ ਨਹੀਂ ਜਿੰਨੇ ਮਰਜ਼ੀ ਵਿਆਹ ਹੋਣਗੇ ਉਹਨੇ ਕਰਾਂਗੇ ਵੇਰੀਫਿਕੇਸ਼ਨ ਚੱਲਣਾ ਲਈ ਹੋਣ ਜਾ ਰਹੀ ਹੈ ਸ੍ਰੀ ਮੇਰੀ ਵੇਚਨ ਉਸ ਸਾਰੇ ਜਾ ਕੇ ਪਰਸਨਲੀ ਘਰਾਂ ਚ ਜਾ ਕੇ ਲੋਕਾਂ ਦੇ ਦੇਖਦੇ ਆਂ ਵੀ ਪਹਿਲਾਂ ਅਨਾਂ ਕਿਸੇ ਦਾ ਬੈਰਜ ਹੋਈ ਹੋਵੇ ਕਿਸੇ ਦੀ ਅਤੇ ਲੜਕੀ ਜੇ 18 ਸਾਲ ਤੋਂ ਘੱਟ ਦਾ ਹੋਵੇ ਮੁੰਡੇ ਦੀ ਉਮਰ ਕਿੰਨੇ ਸਾਲ ਤੋਂ ਘੱਟ ਦਾ ਹੋਵੇ ਤੇ ਲੋੜ ਪਰਿਵਾਰ ਹੋਵੇ ਉਹਦੇ ਵਿਆਹ ਕਿਤੇ ਜਾਊਗਾ ਇਹ ਵਿੱਚ ਕਿਸੇ ਵੀ ਜੋ ਨਿਆਇ ਜੇ ਕੋਈ ਜਾਣ ਪੁੱਝ ਕੇ ਦੁਆਰਾ ਵਿਆਹ ਕਰਾਏਗਾ ਚਾਹੂੰ ਪੈਸੇ ਕਰਾਏ ਉਸਨੂੰ ਵਿਆਹ ਨਹੀਂ ਕੀਤਾ ਜਾਊਗਾ ਉਸਦੀ ਐਪਲੀਕੇਸ਼ਨ ਕੱਟ ਦਿੱਤੀ ਜਾਊਗੀ ਤੇ ਉਸਦਾ ਵਿਆਹ ਨਹੀਂ ਕੀਤਾ ਜਾਊਗਾ ਧੰਨਵਾਦ ਸਾਰੇ ਆਪਣੇ ਪਰਿਵਾਰਾਂ ਦੀ ਜਿੰਮੇਵਾਰੀ ਬਣਦੀ ਹੈ ਬਹੁਤ ਬਹੁਤ तनों तो लोगों ने खुद तनों तो तो भी, भी तो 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 आपा बातों पर सेवा करी है क्योंकि तनों लोग सारे घर लगे तो आसुम व्यापी सेवा नहीं करते हैं बातों पर सही बात करना पसंद आने लगे कि यहां तक यहां पर कुछ भी जाना कुछ डास्टर इस बात को देखने जाएं तो ये कहते हैं कि आकारी बता करूं तनों बातों पर समझो तनों बातो बाकी सारे तो आप जीने ये जो है वो बाकी सारे कॉस्ट जाए वो आप जाए वो जितने सारे जुड़े रहा है अजी तय करो छोड़ा हो गया ये जितने भी तरह के लोग हैं सेवा हो गया तो अच्छा करेंगे भाई मुझे क्या बात है आप बात करिए बार बार ये अपना बेटी के साथ करता है ये मेरा फंक्शन है ਬੈਸਿਕਲੀ ਸਾਰਾ ਜਿਹੜਾ ਇਹਦਾ ਡੇਟਾ ਹਾਂ ਪੈਸੇ ਦੇ ਦਿੱਤੇ ਕਿਉਂਕਿ ਆਪਾਂ ਕੰਸੂਮਰ ਜਿਵੇਂ ਜਿਵੇਂ ਦੇ ਦਿੱਤੇ ਨੇ ਮੈਂ ਜਦੋਂ ਇਹ ਕਾਚ ਲਿਆ ਪੂਰੇ ਪ੍ਰਤੀਯੋਗੀ ਨਾੜ ਤੇ ਜਿਹੜਾ ਕੰਮ ਆਉਂਦਾ ਵਾਟਾ ਕਰਕੇ ਜੁੜਨ ਦਾ ਲੈਣ ਦਾ ਮਾਸਟਰ ਕਲੈਕਸ਼ਨ ਜਿਵੇਂ ਬਣ ਲਿਖ ਸੀ ਪੀਜੀ ਵਾਲੇ ਚੋਗਾ ਦਾ ਕੰਮ ਨਹੀਂ ਫਾਈਨੈਂਸ਼ੀਅਲ ਆ ਇਹ ਵੀ ਦਿੱਕਤ ਜਿਵੇਂ ਅਸੀਂ ਜਿਹੜੇ 5000 2500 ਚੁੱਕੇ ਤੇ ਉਹਨਾਂ ਦਾ ਫਟਾਫਟ ਹੋ ਰਿਹਾ ਹੈ ਉਹ ਇੱਥੇ ਆ ਕੇ ਉਹ ਤਾਂ ਜਿਹੜਾ ਪ੍ਰਯੋਗ ਉਹਨਾਂ ਜਨਗੋਹਾਂ ਬਣ ਪਾ ਚੇਟਾ ਛੋਕੀਆਂ ਪਰਕੀਆਂ ਬਰੋ ਨਾ ਵੱਡੀਆਂ ਵੱਡੀਆਂ ਜਿਹੜੀਆਂ ਕਾਡੇ ਦਾ ਕੋਪ ਕੋ ਫਿੱਟ ਜੀਣਾ ਛੋਕੀਆਂ ਪਰਕੀਆਂ ਦੇ ਨੂੰ ਕੀ ਨਹੀਂ ਹੈਗਾ ਵੀ ਇਹ ਕੋਈ ਆਜੂ ਜਨਗੋਹ ਕਰਨਾ ਉਹਨੂੰ ਕਾਰਡ ਦੇ ਲੋਕ ਕਦੇ ਆ ਕੇ ਇੱਥੇ ਸਾਡਾ ਸਟੇਜ ਕੋਲੋਂ ਬੈਠੇ ਸਿੱਖਣ ਆ ਜਾਂਦੇ ਆ ਇਸ ਤਰ੍ਹਾਂ ਕਰਦੇ ਆ ਕਿ ਜਿਹੜੀ ਨਾ ਕਰਦੇ ਪਾਸੇ ਜਾਂਦੀ ਆ ਤੇ ਕੋਈ ਇੱਥੇ ਸਟੇਜ ਦੇ ਉੱਤੇ ਆਇਆ ਗਿਆ ਮਹਿਮਾਨਾਂ ਨੂੰ ਸਾਂਭਣ ਵਾਸਤੇ ਮਹਿਮਾਨ ਨਵਾਜੀਵਾ ਬਾਕੀ ਇਸ ਤਰ੍ਹਾਂ ਜਿਹੜੇ ਵਕਤ ਨੂੰ ਨਮਾਉਣਾ ਜਤਨ ਕਰਾਂਗੇ ਸੋ ਅਸੀਂ ਅਸ਼ਵਾਜ ਹੋਣੇ ਅਸੀਂ ਤਾਂ ਨਾਲ ਧੰਨ ਨਾਲ ਸੰਸਥਾ ਦੇ ਨਾਲ ਜਿਵੇਂ ਕਿਛੇ ੱੱਕੇ ਨੂੰ ਖੜੇ ਹੋਣੀ ਆ ਇਸੇ ਤਰੀਕੇ ਨਾਲ ਹੁਣ ਵੀ ਜਿਹੜੇ ਹੈਗੇ ਸਾਡੇ ਨਾਲ ਮੁੱਠਾ ਲਾ ਕੇ ਧੰਨ ਸਾਹਿਬ ਦੇ ਇਕਵਿਟੀ ਦੇ ਆਪਾਂ ਖੜੇ ਆ ਤੇ ਤੁਹਾਡਾ ਸਾਰੇ ਮੇਬਰ ਸਾਹਿਬਾਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਤੇ ਬਹੁਤ ਧੰਨਵਾਦ ਤੇ ਆਪਾਂ ਅਗਲੇ